ਕਿ ਅੱਜ ਕੱਲ੍ਹ ਦੀਆਂ ਜੇਲ੍ਹਾਂ ਬੜੀਆਂ ਹਾਈਟੈਕ ਹੋ ਗਈਆਂ ਨੇ, ਤਾਂ ਸੁਰੱਖਿਆ ਬੜੀ ਵੱਧ ਚੁੱਕੀ ਹੈ, ਪਰ ਲੇਕਿਨ ਬਠਿੰਡਾ ਦੀ ਜੇਲ੍ਹ ਦੇ ਵਿੱਚ ਇੱਕ ਕੈਦੀ ਗਾਇਬ ਹੋ ਗਿਆ। ਦੱਸ ਦਈਏ ਕਿ ਇਹ ਚੋਰੀ ਦੇ ਕੇਸ ਦੇ ਵਿੱਚ ਇੱਥੇ ਅ, ਸਜ਼ਾ ਕੱਟ ਰਿਹਾ ਸੀ, ਤਾਂ ਇਹ ਉਸ ਦਾ ਪਤਾ ਉਦੋਂ ਲੱਗਾ ਕਿ ਇਹ ਜੇਲ੍ਹ ਦੇ ਵਿੱਚੋਂ ਗਾਇਬ ਹੋ ਗਿਆ, ਜਦੋਂ ਸ਼ਾਮ ਵੇਲੇ ਕੈਦੀਆਂ ਦੀ ਜਦੋਂ ਗਿਣਤੀ ਹੋ ਰਹੀ ਸੀ, ਤਾਂ ਉਦੋਂ ਅ, ਜੇਲ੍ਹ ਦੇ ਵਿੱਚੋਂ ਪਤਾ ਚੱਲਦਾ ਹੈ ਕਿ ਇੱਕ ਕੈਦੀ ਜਿਹੜਾ ਆ ਉਹ ਗਾਇਬ ਹੈ, ਉੱਥੋਂ ਫਰਾਰ ਹੈ। ਤਾਂ ਉਸ ਤੋਂ ਬਾਅਦ ਜੇਲ੍ਹ ਦੇ ਵਿੱਚ ਹੜਕੰਪ ਮੱਚ ਜਾਂਦੀ ਹੈ। ਤਾਂ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਬਠਿੰਡਾ ਅ, ਜੇਲ੍ਹ ਤੋਂ ਜੇ ਕੁਝ ਅਫਸਰ ਕੀ ਕੁਝ ਕਹਿ ਰਹੇ ਨੇ, ਆਓ ਤੁਹਾਨੂੰ ਵੀ ਦੱਸਦੇ ਹਾਂ।
ਥਾਣਾ ਕੈਂਟ ਦੇ ਵਿੱਚ ਇੱਕ ਅ, ਬਠਿੰਡਾ ਜੇਲ੍ਹ ਵੱਲੋਂ ਪੱਤਰ ਮੌਸੂਲ ਹੋਇਆ ਸੀਗਾ, ਅ, ਜਿਸ ਦੇ ਵਿੱਚ ਇਹ ਮੈਂਸ਼ਨ ਸੀਗਾ ਕਿ ਇੱਕ ਤਿਲਕ ਰਾਜ ਸਨ ਆਫ ਨਵੀਨ ਦਾਸ, ਜੋ ਕਿ ਪਰਸਰਾਮ ਨਗਰ ਦਾ ਰਹਿਣ ਵਾਲਾ ਹੈ ਤੇ ਚੋਰੀ ਦੇ ਮੁਕੱਦਮੇ ਦੇ ਵਿੱਚ ਥਾਣਾ ਕਨਾਲ ਕਲੋਨੀ ਦਾ ਜੋ ਮੁਕੱਦਮਾ ਸੀਗਾ, ਉਸ ਦੇ ਵਿੱਚ ਬਠਿੰਡਾ ਜੇਲ੍ਹ ਦੇ ਵਿੱਚ ਬੰਦ ਸੀਗਾ ਤੇ ਇਹ ਮਿਤੀ ਅ, ਸਤਾਈ ਤਰੀਕ ਤੋਂ ਜਿਹੜਾ ਜੇਲ੍ਹ ਦੇ ਵਿੱਚੋਂ ਭਗੌੜਾ ਹੋ ਗਿਆ ਸੀਗਾ। ਤੇ ਇਸ ਸਬੰਧ ਦੇ ਵਿੱਚ ਅਸੀਂ ਮੁਕੱਦਮਾ ਨੰਬਰ ਇੱਕ ਸੌ ਸੱਤਰ under section ਦੋ ਸੌ ਬਾਹਠ B N S and ਬਾਵਨ ਪ੍ਰਿਜ਼ਨ ਐਕਟ ਦੇ ਤਹਿਤ ਅ, ਥਾਣਾ ਕੈਂਟ ਦੇ ਵਿੱਚ ਮੁਕੱਦਮਾ ਦਰਜ ਰਜਿਸਟਰ ਕੀਤਾ ਹੈ ਤੇ ਇਸ ਦੀ ਪਕੜ ਵਾਸਤੇ ਵੱਖ-ਵੱਖ ਟੀਮਾਂ ਗਠਿਤ ਕਰ ਦਿੱਤੀਆਂ ਗਈਆਂ ਨੇ ਤੇ ਜਲਦੀ ਹੀ ਇਸ ਨੂੰ ਗ੍ਰਿਫਤਾਰ ਕਰਕੇ ਜਿਹੜਾ ਹੈਗਾ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਊਗਾ। ਸੋ ਇਸ ਬੰਦੇ ਦੇ ਖਿਲਾਫ ਪਹਿਲਾਂ ਵੀ ਦੋ ਮੁਕੱਦਮੇ ਚੋਰੀ ਦੇ ਤੇ ਲੁੱਟਾਂ ਖੋਹਾਂ ਦੇ ਦਰਜ ਹੈਗੇ। ਕੁੱਲ ਤਿੰਨ ਮੁਕੱਦਮੇ ਇਸ ਦੇ ਖਿਲਾਫ ਚੋਰੀ ਤੇ ਲੁੱਟਾਂ ਖੋਹਾਂ ਦੇ ਦਰਜ ਹੈ।
ਸਰ, ਤਾਂ ਪਤਾ ਲੱਗ ਸਰ ਕਿਸ ਕਿਵੇਂ ਭੱਜਿਆ ਸਰ? ਕਾਫੀ ਹਾਈ ਸਿਕਿਉਰਿਟੀ ਹੈ ਜੀ, ਸਿਕਿਉਰਿਟੀ ਟਾਈਟ ਵੀ ਹੈਗੀ ਹੈ।
ਇਹ ਦੇਖੋ ਜੀ, ਇਹਦੇ ਵਿੱਚ ਅਹ, ਜੋ ਜੋ ਪੱਤਰ ਵਸੂਲ ਹੋਇਆ, ਉਸ ਦੇ ਵਿੱਚ ਉਹਨਾਂ ਨੇ ਅਹ, ਦੱਸਿਆ ਕਿ ਇਹ ਜਿਹੜਾ ਅਰਲੀ ਮਾਰਨਿੰਗ ਜਿਹੜਾ ਹੈਗਾ ਅਹ, ਚਕਮਾ ਦੇ ਕੇ ਜਿਹੜਾ ਜੇਲ੍ਹ ਵਿੱਚ ਭਗੌੜਾ ਹੋ ਗਿਆ। ਸੋ ਇਸ ਸੰਬੰਧੀ ਜਿਹੜੀ ਹੈਗੀ ਹੈ ਡਿਟੇਲ ਦੇ ਵਿੱਚ ਅਸੀਂ ਚੈਕਿੰਗ ਕਰ ਰਹੇ ਹਾਂ ਤੇ ਜੋ ਵੀ ਅਹ, ਬਣਦੀ ਕਾਰਵਾਈ ਇਸ ਦੇ ਖਿਲਾਫ ਹੈਗੀ ਹੈ, ਕੀਤੀ ਜਾਊਗੀ।
ਸਰ, ਕਿੱਥੋਂ ਦਾ?
ਇਹ ਪਰਸਰਾਮ ਨਗਰ ਬਠਿੰਡਾ ਦਾ ਹੀ ਰਹਿਣ ਵਾਲਾ ਹੈ। ਇਹ ਕੱਲ ਸਾਨੂੰ ਅ, ਥਾਣਾ ਕੈਂਟ ਦੇ ਵਿੱਚ ਇੱਕ ਅ, ਬਠਿੰਡਾ ਜੇਲ੍ਹ ਵੱਲੋਂ ਪੱਤਰ ਮੌਸੂਲ ਹੋਇਆ ਸੀਗਾ, ਅ, ਜਿਸ ਦੇ ਵਿੱਚ ਇਹ ਮੈਂਸ਼ਨ ਸੀਗਾ ਕਿ ਇੱਕ ਤਿਲਕ ਰਾਜ ਸਨ ਆਫ ਨਵੀਨ ਦਾਸ, ਜੋ ਕਿ ਪਰਸਰਾਮ ਨਗਰ ਦਾ ਰਹਿਣ ਵਾਲਾ ਹੈ ਤੇ ਚੋਰੀ ਦੇ ਮੁਕੱਦਮੇ ਦੇ ਵਿੱਚ ਥਾਣਾ ਕਨਾਲ ਕਲੋਨੀ ਦਾ ਜੋ ਮੁਕੱਦਮਾ ਸੀਗਾ, ਉਸ ਦੇ ਵਿੱਚ।